ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਆ ਜੀ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਚੈਨਲ ਦੇ ਉੱਤੇ ਮੌਜ ਪਿੰਡਾਂ ਦੇ ਤੇ। ਤੇ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਸੋਹਣੇ ਸੋਹਣੇ ਕਰਿਓ ਕਮੈਂਟ ਜੀ। ਤੇ ਮੈਂ ਉੱਠ ਚੁੱਕੀ ਹਾਂ ਜੀ, ਸਵੇਰ ਦੀ ਸ਼ੁਰੂਆਤ ਹੋ ਚੁੱਕੀ ਹੈ, ਛੇ ਵੱਜ ਕੇ ਸਤਾਰਾਂ ਮਿੰਟ ਹੋ ਗਏ ਨੇ ਤੇ ਚਾਹ ਪਾਣੀ ਅਸੀਂ ਪੀ ਲਿਆ ਤੇ ਮੇਰਾ ਬੇਟਾ ਉੱਠ ਚੁੱਕਿਆ ਜੀ, ਨਹਾ ਕੇ ਆ ਗਿਆ। ਮੈਂ ਉਹਦੇ ਵਾਸਤੇ ਪਾਣੀ ਧਰਤਾ ਸੀ ਉੱਠ ਕੇ ਤੇ ਉਹਦੇ ਨੂੰ ਪਾਣੀ ਗਰਮ ਹੋ ਗਿਆ ਸੀ ਤੇ ਉਹ ਗਰਮ ਪਾਣੀ ਨਾਲ ਹੀ ਨਹਾਉਂਦਾ। ਤੇ ਬੇਟੀ ਮੇਰੀ ਉੱਠ ਚੁੱਕੀ ਆ, ਉਹ ਚਾਹ ਪਾਣੀ ਨਹੀਂ ਪੀਂਦੀ ਸੁਬਾਹ, ਬਸ ਗਰਮ ਪਾਣੀ ਪੀਂਦੀ ਹੈ ਜੀ। ਤੇ ਮੈਂ ਹੁਣ ਗੁੰਨੂੰਗੀ ਜੀ ਆਟਾ। ਆਟਾ ਸਾਡਾ ਰਾਤ ਵਾਲਾ ਵੈਸੇ ਤਾਂ ਪਿਆ, ਪਰ ਉਹ ਥੋੜ੍ਹਾ, ਦੇਖੋ ਜੀ ਇੰਨਾ ਕੁ ਇਹਦੇ ਨਾਲ ਸਰਨਾ ਨਹੀਂ, ਮੈਨੂੰ ਗੁੰਨਣਾ ਪੈਣਾ ਆਟਾ। ਤੇ ਮੈਂ ਹੁਣ ਦੁਪਹਿਰ ਦੀ, ਦੁਪਹਿਰ ਦਾ ਤੇ ਸੁਬਾਹ ਦਾ ਦੋਨੋਂ ਇਕੱਠੇ ਗੁੰਨ ਲੂੰਗੀ ਆਟੇ, ਤੇ ਕਿਉਂਕਿ ਦੋਨੋਂ ਗੁੰਨ ਕੇ ਫਿਰ ਵਾਰ-ਵਾਰ ਗੁੰਨਿਆ ਨਹੀਂ ਜਾਂਦਾ, ਬਸ ਹੁਣ ਇਕੱਠੇ ਗੁੰਨ ਕੇ ਫਰਿੱਜ 'ਚ ਰੱਖ ਦੂੰਗੀ। ਤੇ ਮੇਰੇ ਦੇਖੋ ਜੀ ਚਿੱਟੇ ਵਾਲ ਆਉਣ ਲੱਗ ਗਏ ਇੱਥੇ, ਮਹਿੰਦੀ ਲਾਉਣੀ ਪਊਗੀ ਮੈਨੂੰ। ਮਹਿੰਦੀ ਕਿਹੜਾ ਰਹਿੰਦੀ ਹੈ ਜੀ, ਮਹਿੰਦੀ ਬਸ ਹਫ਼ਤਾ ਕੁ ਮਸਾਂ ਹੀ ਰਹਿੰਦੀ, ਹਫ਼ਤਾ ਜਾਂ ਬਾਰਾਂ ਕੁ ਦਿਨ, ਤੇ ਫਿਰ ਚਿੱਟੇ ਹੋਣ ਲੱਗ ਜਾਂਦੇ ਵਾਲ। ਚਿੱਟੇ ਵਾਲ ਪਤਾ ਨਹੀਂ ਕਿਸ ਕਾਰਨ ਆਉਂਦੇ ਆ ਜੀ, ਛੋਟੇ ਛੋਟੇ ਬੱਚਿਆਂ ਦੇ ਵੀ ਬਹੁਤ ਸਾਰੇ ਹੁੰਦੇ ਆ। ਮੈਂ ਕਈ ਵਾਰ ਦੇਖਿਆ ਛੋਟੇ ਬੱਚਿਆਂ ਦੇ ਵੀ ਚਿੱਟੇ ਵਾਲ ਆਏ ਹੁੰਦੇ ਨੇ। ਇਹ ਪਤਾ ਨਹੀਂ ਕੋਈ ਕੈਲਸ਼ੀਅਮ ਦੀ, ਕੋਈ ਵਿਟਾਮਿਨ ਦੀ, ਕੀ ਪਤਾ ਕਾਹਦੀ ਹੈ ਨਾ ਕਮੀ ਹੁੰਦੀ ਹੈ ਕੋਈ ਨਾ ਕੋਈ ਸਰੀਰ ਦੇ ਵਿੱਚ, ਜਿਸ ਕਰਕੇ ਕਮੀ ਨਾਲ ਇਹ ਵਾਲ ਚਿੱਟੇ ਆਉਣ ਲੱਗਦੇ ਆ। ਤੇ ਚਲੋ ਜੀ, ਹੁਣ ਆਪਾਂ ਗੁੰਨਦੇ ਹਾਂ ਜੀ ਆਟਾ। ਤੇ ਜੀ ਉਹ ਕੱਲ੍ਹ ਅਸੀਂ ਵਾਟਰ ਕੂਲਰ ਭਰਿਆ ਸੀ ਪਾਣੀ ਦਾ, ਤੇ ਪਾਣੀ ਦਾ ਭਰ ਕੇ ਅਸੀਂ ਬਰਫ਼ ਵੀ ਪਾ ਲਈ, ਤੇ ਪਾਣੀ ਜਮੀ ਥੋੜ੍ਹਾ ਥੋੜ੍ਹਾ ਹੀ ਹੁੰਦਾ ਸੀ ਟੂਟੀ ਚੋਂ, ਇੱਥੋਂ ਇੱਥੋਂ ਪਾਣੀ ਇੰਨਾ ਇੰਨਾ ਹੀ ਹੁੰਦਾ ਸੀ, ਤਿਪ ਤਿਪ। ਤੇ ਫਿਰ ਦੂਜਾ ਹੁਣ ਅਸੀਂ ਸਾਰਾ ਵਾਟਰ ਕੂਲਰ 'ਚ ਪਾਣੀ ਕੱਢਿਆ ਦੇਖੋ ਜੀ। ਤੇ ਹੁਣ ਮੈਂ ਇਹਨੂੰ ਖੋਲ੍ਹ ਕੇ ਦੇਖਦੀ ਹਾਂ ਵੀ ਜਾਲੀ 'ਚ ਕੀ ਹੈ, ਹੈ ਨਾ। ਆਹ ਦੇਖੋ ਜੀ, ਆਹ ਮੈਂ ਆਟਾ ਗੁੰਨ ਲਿਆ, ਹੁਣੇ ਗੁੰਨ ਕੇ ਹਟੀ ਸੀ ਤੇ ਢੱਕਣਾ ਸੀ ਬਸ, ਮੈਂ ਕੈਂਪਰ ਵਿਹਲਾ ਕਰਨ ਲੱਗ ਗਈ। ਮੈਂ ਕਿਹਾ ਚੱਲ ਮੈਂ ਰੋਟੀ ਲਾਉਣੀ ਆ, ਨਾਸ਼ਤਾ ਬਣਾਉਣਾ ਬੱਚਿਆਂ ਦਾ, ਤੇ ਢੱਕਦੀ ਆਪਾਂ। ਤੇ ਆਹ ਦੇਖੋ ਜੀ, ਕਿਉਂਕਿ ਪਾਣੀ ਹੁਣ ਮੋਟਰ ਚੱਲੀ ਸੀ ਤੇ ਅਸੀਂ ਆਖਿਆ ਪਾਣੀ ਭਰ ਲਈਏ। ਦਿਖਾਉਂਦੀ ਹਾਂ। ਆਹ ਦੇਖੋ ਜੀ, ਆਹ ਜਾਲੀ ਹੈ ਤੇ ਇਹਨੂੰ ਆਪਾਂ ਖੋਲ੍ਹ ਕੇ ਦੇਖਦੇ ਹਾਂ ਕੀ ਹੈ ਇਹ 'ਚ।
ਅੱਛਾ, ਠੀਕ ਆ ਜੀ, ਇਹਦੇ ਵਿੱਚ ਕਾਗਜ਼ ਲੱਗਿਆ ਹੋਇਆ, ਦੇਖੋ ਜੀ, ਇੱਦਾਂ ਰੈਪਰ ਲੱਗਿਆ ਹੋਇਆ। ਤੇ ਤੁਸੀਂ ਵੀ ਜੇ ਵਾਟਰ ਕੂਲਰ ਲੈਂਦੇ ਹੋ ਨਵਾਂ ਤੇ ਜ਼ਰੂਰ ਚੈੱਕ ਕਰ ਲਿਓ ਜੀ। ਆਹ ਕਾਗਜ਼ ਲਾ ਕੇ ਫੇਰ ਹੀ ਜਾਲੀ ਫਿੱਟ ਕਰਿਓ ਅੰਦਰਲੇ ਪਾਸੇ। ਤੇ ਅਸੀਂ ਦੇਖਿਆ ਨਹੀਂ ਸੀ ਤੇ ਹੁਣ ਮੈਂ ਦੇਖਿਆ, ਤੇ ਮੈਂ ਕੱਲ੍ਹ ਆਪਦੇ ਹਸਬੈਂਡ ਨੂੰ ਵੀ ਕਹਿ ਰਹੀ ਸੀ ਤੇ ਵੀ ਚੈੱਕ ਕਰ ਲਓ, ਉਹਨਾਂ ਦਾ ਟਾਈਮ ਨਹੀਂ ਲੱਗਿਆ, ਇਸ ਕਰਕੇ ਹੁਣ ਮੈਂ ਚੈੱਕ ਕੀਤਾ। ਤੇ ਆਹ ਦੇਖੋ ਜੀ, ਇੱਦਾਂ ਲਾ ਕੇ ਫਿਰ ਆਪਾਂ ਇਹ 'ਚ ਫਿੱਟ ਕਰ ਲਾਂਗੇ ਇੱਦਾਂ, ਠੀਕ ਹੈ, ਫਿਰ ਇਹ 'ਚ ਪਾਣੀ ਆਊਗਾ। ਠੀਕ ਹੈ ਜੀ, ਮਿਲਦੇ ਹਾਂ। ਦੇਖੋ ਜੀ, ਅਸੀਂ ਕੁੰਡਾ ਲਿਆ ਸੀ ਨਵਾਂ, ਆਹ ਦੇਖੋ, ਤੇ ਇਹਨੂੰ ਪਾਣੀ ਦਾ ਭਰਤਾ ਅਸੀਂ ਪਹਿਲਾਂ ਸਰ੍ਹੋਂ ਦੇ ਤੇਲ ਨਾਲ ਸਾਰਾ ਕੀਤਾ ਇਹਨੂੰ ਅੰਦਰੋਂ, ਯਾਨੀ ਕਿ ਲਾਇਆ ਸਰ੍ਹੋਂ ਦਾ ਤੇਲ, ਇਹਨੂੰ ਚੰਗੀ ਤਰ੍ਹਾਂ ਸਰ੍ਹੋਂ ਦੇ ਤੇਲ ਨਾਲ ਕਰਕੇ ਤੇ ਲਾ ਕੇ ਸਰ੍ਹੋਂ ਦਾ ਤੇਲ, ਫਿਰ ਇਹਦੇ ਵਿੱਚ ਪਾਣੀ ਪਾਤਾ ਜੀ। ਪਾਣੀ ਦਾ ਭਰ ਗਿਆ, ਹੁਣ ਜਿਵੇਂ ਜਿਵੇਂ ਸਿਮੂਗਾ ਉਹ 'ਚ ਹੋਰ ਪਾਣੀ ਪਾਈ ਜਾਵਾਂਗੇ। ਇਹ ਅੱਠ ਦਸ ਦਿਨ ਰੱਖਣਾ ਜੀ, ਤੇ ਅੱਠ ਦਸ ਦਿਨ ਰੱਖ ਕੇ ਉਦੋਂ ਬਾਅਦ ਫਿਰ ਇਹ ਪੱਕ ਜੂਗਾ। ਫਿਰ ਆਪਾਂ ਇਹ 'ਚ ਮਸਾਲਾ, ਚਟਨੀ ਵਗੈਰਾ ਰਗੜ ਸਕਦੇ ਹਾਂ। ਤੇ ਸਾਡੇ ਕੁੰਡਾ ਹੈ ਨਹੀਂ ਸੀ ਜੀ, ਘੋਟਣਾ ਤਾਂ ਹੈਗਾ ਸੀ, ਤੇ ਇਸ ਕਰਕੇ ਫਿਰ ਮੈਂ ਕੁੰਡਾ ਲਿਆ। ਇਹ ਜੀ ਡੇਢ ਸੌ ਰੁਪਏ ਦਾ ਕਹਿੰਦਾ ਸੀ, ਇੱਥੇ ਭਾਈ ਆਇਆ ਸੀ ਘੁਮਿਆਰ, ਤੇ ਡੇਢ ਸੌ ਰੁਪਏ ਦਾ ਕਹਿੰਦਾ ਸੀ ਜੀ। ਫਿਰ ਅਸੀਂ ਇੱਕ ਸੌ ਵੀਹ ਦਾ ਹੀ ਲਵਾਇਆ ਉਹ ਤੋਂ। ਤੇ ਪਹਿਲਾਂ ਸੌ ਕਹਿੰਦੇ ਸੀ, ਸੌ ਉਹਨੇ ਨਹੀਂ ਲਾਇਆ ਰੇਟ, ਤੇ ਫਿਰ ਇੱਕ ਸੌ ਵੀਹ ਰੁਪਏ ਦਾ ਲਾਇਆ ਜੀ। ਤੇ ਮੇਰੇ ਜੀ ਇਹ ਨਿਗਾਹ ਵਾਲੀ ਐਨਕ ਲੱਗੀ ਹੈ ਜੀ। ਤੇ ਬਸ ਜੀ, ਹੁਣ ਦੂਜਾ ਮੇਰਾ ਬੇਟਾ ਜਾ ਚੁੱਕਿਆ ਸਕੂਲ, ਤੇ ਉਹਦੀ ਵੈਨ ਆ ਗਈ ਸੀ ਸਵਾ ਸੱਤ ਵਜੇ। ਤੇ ਹੁਣ ਆਪਾਂ ਵੀ ਨਹਾਵਾਂ ਧੋਵਾਂਗੇ ਜੀ, ਮਿਲਦੇ ਹਾਂ ਤੁਹਾਨੂੰ ਨਹਾ ਧੋ ਕੇ। ਤੇ ਜੀ ਅਸੀਂ ਆ ਗਏ ਸੀ ਜੀ ਮੰਦਰੋਂ, ਮੰਦਰ ਜਾ ਕੇ ਅਸੀਂ ਆ ਗਏ ਤੇ ਹੁਣ ਲੱਗੇ ਹਾਂ ਜੀ ਨਾਸ਼ਤਾ ਕਰਨ। ਤੇ ਤੁਸੀਂ ਵੀ ਕਰ ਲਓ ਨਾਸ਼ਤਾ ਜੀ। ਦੇਖੋ ਜੀ, ਪਰੌਂਠੇ ਹੈ, ਚਟਨੀ ਹੈ ਤੇ ਚਾਹ। ਤੇ ਧੁੱਪ ਨਿਕਲ ਚੁੱਕੀ ਹੈ ਬਹੁਤ। ਆ ਮੇਰੇ ਹਸ
ਗਿਆ ਸੀ ਮੰਦਰ।
ਆ ਮੇਰੇ ਹਸਬੈਂਡ ਹੈ, ਕੰਮ ਤੇ ਚੱਲੇ ਆ ਹੁਣ। ਇਹਨਾਂ ਦੇ ਕੱਲ ਪੈਰ ਤੇ ਸੱਟ ਵੱਜੀ ਰਾਤ, ਮੇਖ ਖੁੱਭ ਗਈ ਪੈਰ ਦੇ ਵਿੱਚ, ਤੇ ਮੇਖ ਤਾਂ ਨਿਕਲ ਗਈ ਤੇ ਪਰ ਪੈਰ ਦਰਦ ਕਰ ਰਿਹਾ। ਤੇ ਹੁਣ ਦੇਖਦੇ ਆਂ ਜੀ, ਫਿਟਕੜੀ ਤੇ ਨੂਣ ਪਾ ਕੇ ਉਹਦੀ ਟਕੋਰ ਕਰਾਂਗੇ ਜਾਂ ਮੂਵ ਵਗੈਰਾ ਮਲ ਕੇ, ਤੇ ਫਿਰ ਗਰਮ ਪੱਟੀ ਬੰਨ੍ਹ ਦਾਂਗੇ ਜੀ। ਤੇ ਟਾਈਮ ਵੱਜ ਚੁੱਕਿਆ ਜੀ ਪੌਣੇ ਨੌ ਸੁਬਾਹ ਦੇ। ਤੇ ਬਸ ਜੀ, ਮਿਲਦੇ ਹਾਂ ਬਾਅਦ ਦੇ ਵਿੱਚ।
ਤੇ ਜੀ ਇੱਥੇ ਮੈਂ ਆ ਗਈ ਸੀ ਰਸੋਈ ਦੇ ਵਿੱਚ ਭਾਂਡੇ ਮਾਂਜਣ ਵਾਸਤੇ। ਨਾਸ਼ਤਾ ਸਾਰਿਆਂ ਦਾ ਹੋ ਚੁੱਕਿਆ ਸੀ ਤੇ ਨਾਸ਼ਤੇ ਤੋਂ ਪਹਿਲਾਂ ਅਸੀਂ ਮੰਦਰ ਜਾਂਦੇ ਹਾਂ ਜੀ, ਮੰਦਰੋਂ ਆ ਕੇ ਅਸੀਂ ਨਾਸ਼ਤਾ ਕਰਦੇ ਹਾਂ। ਤੇ ਹੁਣ ਮੈਂ ਪਹਿਲਾਂ ਸਿੰਕ ਸਾਫ਼ ਕਰੂੰਗੀ ਜੀ ਚੰਗੀ ਤਰ੍ਹਾਂ। ਭਾਂਡੇ ਮੈਂ ਵਾਸ਼ ਕਰਕੇ ਇੱਧਰ ਰੱਖ ਲਏ ਤੇ ਹੁਣ ਸਿੰਕ ਸਾਬਣ ਨਾਲ ਚੰਗੀ ਤਰ੍ਹਾਂ ਧੋ ਕੇ ਤੇ ਫਿਰ ਉਹ ਤੋਂ ਬਾਅਦ ਮੈਂ ਤਵਾ ਮਾਂਜੂਗੀ ਜੀ, ਕਿਉਂਕਿ ਤਵੇ ਦੇ ਉੱਪਰ ਕੀੜੀਆਂ ਲੱਗ ਜਾਂਦੀਆਂ ਜੀ, ਕਿਉਂਕਿ ਪਰੌਂਠੇ ਬਣਾਈ ਦੇ ਇਸ ਕਰਕੇ ਘਿਓ ਦੇ ਉੱਪਰ ਤੇ ਕੀੜੀਆਂ ਆ ਜਾਂਦੀਆਂ ਜੀ ਜਦੋਂ ਆਪਾਂ ਰੱਖਦੇ ਹਾਂ ਰੋਟੀ ਪਕਾ ਕੇ ਸੁਬਾਹ ਦੀ। ਤੇ ਹੁਣ ਮੈਂ ਮਾਂਜ ਕੇ ਇਹਨੂੰ ਖੜ੍ਹਾ ਕਰ ਦੂੰਗੀ ਤਵੇ ਨੂੰ। ਤੇ ਤਵਾ ਮਾਂਜ ਕੇ ਹੁਣ ਮੈਂ ਭਾਂਡੇ ਮਾਂਜ ਲਏ ਤੇ ਹੁਣ ਮੈਂ ਮਾਂਜ ਕੇ ਹੁਣ ਮੈਂ ਧੋਊਂਗੀ ਜੀ, ਤੇ ਇੱਕ ਇੱਕ ਕਰਕੇ ਧੋ ਲੂੰਗੀ। ਸੁਬਾਹ ਦੇ ਤਾਂ ਬਹੁਤ ਸਾਰੇ ਭਾਂਡੇ ਹੋ ਹੋ ਜਾਂਦੇ ਆ ਜੀ। ਦੇਖੋ ਜੀ, ਸੁਬਾਹ ਦੇ ਚਾਹ ਪਾਣੀ ਦੇ ਹੁੰਦੇ ਆ, ਫਿਰ ਨਾਸ਼ਤੇ ਵਗੈਰਾ ਦੇ, ਤੇ ਜ਼ਿਆਦਾ ਹੀ ਹੋ ਜਾਂਦੇ ਸੁਬਾਹ ਸੁਬਾਹ ਤਾਂ, ਦੁਪਹਿਰੇ ਥੋੜ੍ਹੇ ਜਿਹੇ ਘੱਟ ਹੁੰਦੇ ਆ ਜੀ। ਤੇ ਹੁਣ ਮੈਂ ਬਸ ਭਾਂਡੇ ਮਾਂਜ ਕੇ ਤੇ ਫਿਰ ਮੈਂ ਆਉਂਗੀ ਗੈਸ ਵਗੈਰਾ ਸਾਫ਼ ਕਰਨ। ਤੇ ਜੀ ਭਾਂਡੇ ਮਾਂਜ ਕੇ ਮੈਂ ਆ ਚੁੱਕੀ ਹਾਂ ਇੱਧਰ ਗੈਸ ਸਾਫ਼ ਕਰਨ, ਦੇਖ ਹੀ ਰਹੇ ਹੋ ਤੁਸੀਂ। ਤੇ ਮੈਂ ਡੱਬੇ ਵਗੈਰਾ ਸਾਫ਼ ਕਰਕੇ ਤੇ ਫਿਰ ਮੈਂ ਗੈਸ ਸਾਫ਼ ਕੀਤਾ। ਗੈਸ ਸਾਫ਼ ਕਰਕੇ ਤੇ ਮੈਂ ਡੱਬੇ ਚਿਣੇ ਜੀ ਸਾਰੇ, ਫਿਰ ਇਹਨਾਂ ਦੇ ਸਟੈਂਡ ਰੱਖੇ ਗੈਸ ਦੇ ਉੱਪਰ। ਤੇ ਇੱਕ ਜੀ ਕੀੜੀਆਂ ਬਹੁਤ ਹੀ ਜ਼ਿਆਦਾ ਆ ਰਹੀਆਂ ਨੇ। ਕੀੜੀਆਂ ਦਾ ਹੁਣ ਬਸ ਗਰਮੀ ਦੇ ਵਿੱਚ ਚਾਹੇ ਕੋਈ ਚੀਜ਼ ਡੁੱਲੇ ਚਾਹੇ ਨਾ ਡੁੱਲੇ, ਕੀੜੀਆਂ ਸੈਲਫ 'ਤੇ ਹਮੇਸ਼ਾ ਹੀ ਰਹਿੰਦੀਆਂ। ਜਦੋਂ ਮਰਜ਼ੀ ਸੈਲਫ 'ਤੇ ਕੰਮ ਕਰ ਲਓ ਜੀ ਤੇ ਚਾਹ ਪਾਣੀ ਬਣਾ ਲਓ ਜਾਂ ਪੀਣ ਲੱਗੋ ਪਾਣੀ, ਤਾਂ ਇੱਥੇ ਕੀੜੀਆਂ ਹੀ ਨਜ਼ਰ ਆਉਂਦੀਆਂ। ਤੇ ਮੈਂ ਉਹ ਜਿਹੜੀ ਹੁੰਦੀ ਹੈ ਜੀ ਲਕਸ਼ਮਣ ਰੇਖਾ, ਉਹ ਮੰਗਾਉਂਗੀ।
ਤੇ ਜੀ ਇੱਥੇ ਮੈਂ ਕੰਮ ਕਰ ਲਿਆ ਜੀ। ਦੇਖੋ, ਭਾਂਡੇ ਮਾਂਜ ਲਏ ਤੇ ਸਲਫ ਵਗੈਰਾ ਸਾਫ਼ ਕਰਤੀ, ਤੁਸੀਂ ਦੇਖ ਹੀ ਚੁੱਕੇ ਹੋ। ਤੇ ਆਹ ਆਪਣੇ ਆਲੂ ਪਏ ਆ।
ਤੇ ਆ ਜੀ ਅਸੀਂ ਜਾਲੀ ਲਾਤੀ ਸੀ, ਤੁਸੀਂ ਦੇਖ ਹੀ ਰਹੇ ਹੋ। ਤੇ ਹੁਣ ਆਪਾਂ ਦੇਖਦੇ ਹਾਂ ਵੀ ਪਾਣੀ ਆਉਂਦਾ ਕਿ ਨਹੀਂ ਇਹਦੇ ਵਿੱਚ ਪੂਰਾ। ਸਨੇਹਾ, ਉਰੇ ਆ। ਟੂਟੀ ਛੱਡੀ। ਤੇ ਆ ਦੇਖਦੇ ਹਾਂ ਹੁਣ ਫੁੱਲ ਪਾਣੀ ਹੁੰਦਾ ਕਿ ਘੱਟ ਹੁੰਦਾ। ਦੇਖੋ ਜੀ, ਹੁਣ ਤਾਂ ਫੁੱਲ ਆਉਣ ਲੱਗ ਗਿਆ। ਅੱਗੇ ਘੱਟ ਹੁੰਦਾ ਸੀ ਜਮੀ ਥੋੜ੍ਹਾ ਥੋੜ੍ਹਾ। ਤੇ ਜਾਲੀ ਦੇ ਵਿੱਚ ਰੈਪਰ ਜਿਹਾ ਸੀ, ਉਹ ਲਾਤਾ ਸੀ। ਤੇ ਇੱਧਰ ਅਸੀਂ ਕੰਮ ਕਰ ਲਿਆ। ਹੁਣ ਤੁਹਾਨੂੰ ਰੂਮ ਦਿਖਾਉਂਦੇ ਹਾਂ। ਰੂਮ ਵੀ ਅਸੀਂ ਝਾੜੂ ਕਰ ਲਿਆ, ਪੋਚਾ ਲਾ ਲਿਆ ਤੇ ਦੇਖ ਸੈਟਿੰਗ ਕਰਤੀ ਜੀ। ਆ ਮੇਰੇ ਬੇਟੇ ਨੇ ਡਰਾਇੰਗ ਬਣਾਈ ਸੀ, ਦੇਖੋ ਜੀ, ਰਾਧਾ ਕ੍ਰਿਸ਼ਨ ਦੀ। ਮੇਰਾ ਬੇਟਾ ਡਰਾਇੰਗ 'ਚ ਬਹੁਤ ਐਕਸਪਰਟ ਆ ਤੇ ਉਹਨੂੰ ਵਧੀਆ ਲੱਗਦਾ ਡਰਾਇੰਗ ਬਣਾਉਣਾ, ਤੇ ਉਹਨੇ ਰਾਧਾ ਕ੍ਰਿਸ਼ਨ ਦੀ ਬਣਾਈ ਸੀ। ਦੇਖੋ ਜੀ, ਜੇ ਤੁਹਾਨੂੰ ਸੋਹਣੀ ਲੱਗੀ ਤਾਂ ਲਾਈਕ ਕਰਿਓ ਜੀ ਜ਼ਰੂਰ। ਤੇ ਇੱਧਰ ਹੈਗੇ ਆ ਜੀ ਲਕਸ਼ਮੀ ਮਾਤਾ, ਗਣੇਸ਼ ਜੀ ਤੇ ਸਰਸਵਤੀ ਮਾਤਾ ਤੇ ਕਬੀਰ ਜੀ। ਆ ਜੀ ਹੈਗੇ ਆ ਉੱਥੇ ਤਪੋਵਨ ਹੈ ਡੱਕੀ ਸਾਹਿਬ ਲੁਧਿਆਣੇ ਕੋਲੇ, ਉੱਥੋਂ ਦੀ ਹੈ ਜੀ। ਤੇ ਆ ਇੱਧਰ ਸ਼ਿਵ ਸ਼ੰਕਰ ਮਹਾਦੇਵ ਹੈ। ਤੇ ਨੈਕਸਟ ਰੂਮ ਚ ਹੁੰਦੇ ਹਾਂ ਆਪਾਂ ਗਾਂਹ ਵਾਲੇ ਚ। ਤੇ ਇੱਧਰ ਵੀ ਸਾਫ ਸਫਾਈ ਹੋ ਗਈ, ਦੇਖੋ। ਬੈੱਡ ਦੀ ਢੋ ਹੈ ਨਹੀਂ ਗੀ ਸਾਡੇ, ਟੁੱਟੀ ਹੋਈ ਹੈ। ਤੇ ਬਸ ਇੱਧਰ ਕੈਬਨ ਲਾਇਆ, ਇੱਧਰ ਸ਼ੀਸ਼ਾ ਹੈ, ਇੱਧਰ ਕੂਲਰ ਹੈ ਜੀ। ਤੇ ਆ ਮੈਂ ਇੱਕ ਕਰੀਮ ਮੰਗਾਈ ਸੀ ਜੀ ਬਾਇਓਟਿਕ ਦੀ, ਤੇ ਇਹ ਔਨਲਾਈਨ ਮੰਗਾਈ ਸੀ ਜੀ ਮੈਂ ਮੀਸ਼ੋ ਤੋਂ। ਤੇ ਤੁਸੀਂ ਵੀ ਜੇ ਵਰਤਦੇ ਹੋ, ਕਿਸੇ ਨੇ ਵਰਤੀ ਹੋਵੇ ਭੈਣ ਨੇ, ਤਾਂ ਮੈਨੂੰ ਜ਼ਰੂਰ ਦੱਸਿਓ ਵੀ ਇਹ ਕਿੱਦਾਂ ਦੀ ਹੈ, ਕੀ ਇਹਦਾ ਰਿਜ਼ਲਟ ਹੈ। ਤੇ ਇਹ ਦਿਨ ਦੇ ਇੱਕ ਸੁਬਾਹ ਲਾਉਣੀ ਹੈ ਜੀ ਮੂੰਹ ਆਪਦਾ ਕਲੀਨ ਕਰਕੇ, ਤੇ ਇੱਕ ਜੀ ਇਹ ਸ਼ਾਮ ਨੂੰ ਲਾਉਣੀ ਹੈ ਆਪਦਾ ਨੈੱਕ ਤੇ ਫੇਸ ਕਲੀਨ ਕਰਕੇ, ਰਾਤ ਨੂੰ ਪੈਣ ਲੱਗੇ ਲਾਉਣੀ ਹੈ। ਤੇ ਮੈਂ ਰਾਤ ਨੂੰ ਤਾਂ ਜੀ ਕਈ ਵਾਰ ਭੁੱਲ ਜਾਂਦੀ ਹਾਂ। ਤੇ ਇਹ ਮੈਨੂੰ ਪਈ ਹੈ ਜੀ ਔਨਲਾਈਨ ਇੱਕ ਸੌ ਤਰਤਾਲੀ ਰੁਪਏ ਦੀ ਪਈ ਹੈ। ਤੇ ਇਹ ਹੈਗੀ ਪੰਜਾਹ ਗ੍ਰਾਮ ਦੀ ਹੈਗੀ ਹੈ ਜੀ ਇਹਦੀ ਪੈਕਿੰਗ।
ਆਹ ਦੇਖੋ ਜੀ, ਪੰਜਾਹ ਗ੍ਰਾਮ ਤੇ ਮੰਗਾਈ ਹੈ ਮੈਂ। ਤੇ ਟਾਈਮ ਹੋ ਚੁੱਕਿਆ ਦੁਪਹਿਰ ਦਾ, ਦੁਪਹਿਰ ਦਾ ਤੇ ਟਾਈਮ ਹੋ ਗਿਆ ਇੱਕ ਵੱਜ ਕੇ ਇਕੱਤੀ ਮਿੰਟ ਤੇ ਮੈਂ ਰੋਟੀ ਦੁਪਹਿਰ ਦੀ ਬਣਾ ਲਈ। ਤੇ ਰੋਟੀ ਦੇ ਵਿੱਚ ਦੇਖੋ ਤਾਂ ਮੈਂ ਬੜੀਆਂ ਦੀ ਸਬਜ਼ੀ ਬਣਾਈ ਸੀ, ਤੁਹਾਡੇ ਨਾਲ ਸ਼ੇਅਰ ਕੀਤੀ ਸੀ ਰੈਸਪੀ। ਤੇ ਆਹ ਹੈਗੀ ਰੋਟੀ। ਤੇ ਮੇਰਾ ਬੇਟਾ ਬਸ ਆਉਣ ਵਾਲਾ ਹੀ ਹੈ, ਮੇਰੇ ਹਸਬੈਂਡ ਆ ਗਏ ਸੀ ਜੀ। ਤੇ ਮੈਂ ਕਰਾਂ ਖਾਵਾਂਗੇ ਰੋਟੀ। ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਜੀ, ਜਿਹੜੇ ਕਸ਼ਮੀਰ ਦੇ ਵਿੱਚ ਆਤੰਕਵਾਦੀ ਹਮਲਾ ਹੋਇਆ ਜੀ, ਉਹ ਸੁਣ ਕੇ ਬਹੁਤ ਹੀ ਦੁੱਖ ਹੋਇਆ। ਅਤੇ ਇੱਕ ਤਾਂ ਯਾਨੀ ਕਿ ਲੇਡੀ ਹੈ ਨਾ, ਕਪਲ ਸੀ ਉਹ, ਛੇ ਮਹੀਨੇ ਉਹਨਾਂ ਦੀ ਮੈਰਿਜ ਨੂੰ ਹੋਏ ਸੀ ਅਤੇ ਉਹਨਾਂ ਦੀ ਡੈਥ ਹੋ ਗਈ ਜੀ। ਦੇਖੋ ਜੀ, ਉਹ ਕੋਲੇ ਰੋ ਰਹੀ ਹੈ ਬੈਠੀ ਅਤੇ ਬਹੁਤ ਹੀ ਮਾੜਾ ਹੋਇਆ। ਅਤੇ ਦੇਖੋ ਜੀ, ਆਤੰਕਵਾਦੀਆਂ ਨੇ ਵੀ ਜੀ ਜਾਤ ਪਾਤ ਪੁੱਛ ਕੇ ਫੇਰ ਗੋਲੀ ਚਲਾਈ ਅਤੇ ਬਹੁਤ ਹੀ ਮਾੜੀ ਗੱਲ ਹੈ ਜੀ। ਜਿਹੜੇ ਵੀ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ ਨੇ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਜੀ, ਆਪਾਂ ਇਹ ਅਰਦਾਸ ਕਰਦੇ ਹਾਂ ਜੀ। ਅਤੇ ਮੈਂ ਕਰਦੀ ਹਾਂ ਜੀ ਵੀਡੀਓ ਦਾ ਇੱਥੇ ਹੀ ਐਂਡ, ਅਤੇ ਕੱਲ੍ਹ ਨੂੰ ਮਿਲਾਂਗੇ ਆਪਾਂ ਨਵੇਂ ਬਲੌਗ ਦੇ ਵਿੱਚ। ਅਤੇ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਜੀ ਅਤੇ ਸੋਹਣੇ ਸੋਹਣੇ ਕਰਿਓ ਕਮੈਂਟ। ਅਤੇ ਮਿਲਦੇ ਹਾਂ ਜੀ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।